ਔਰ ਇੱਕ ਤੇ ਇੱਕ ਗਿਆਰਾਂ ਹੋਣਗੇ ਔਰ ਇਹਨਾਂ ਦੇ ਪ੍ਰਚਾਰ ਵਾਸਤੇ ਮੈਂ ਪਹੁੰਚਿਆ ਹਾਂ। ਕਾਂਗਰਸ ਪਾਰਟੀ ਦਾ ਇੱਕ ਵਾਅਦਾ ਹੈ ਕਿ ਅਸੀਂ ਸਾਫ਼ ਸੁਥਰੇ ਵਧੀਆ ਕੈਂਡੀਡੇਟ ਦਿੰਨੇ ਹਾਂ ਔਰ ਬੈਸਟ ਕੈਂਡੀਡੇਟ ਅਸੀਂ ਦਿੱਤੇ ਨੇ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ ਕਿ ਇੱਕ ਅੱਛਾ ਕਾਰਪੋਰੇਸ਼ਨ ਦਾ ਹਾਊਸ ਬਣਾਵਾਂਗੇ। ਜਿਹੜੀ ਭਗੌੜਾ ਸਰਕਾਰ ਇਲੈਕਸ਼ਨ ਜਿਹੜੀ ਭੱਜਦੀ ਆ, ਉਹਦਾ ਮਤਲਬ ਹੁੰਦਾ ਉਹਨਾਂ ਪਹਿਲੋਂ ਹਾਰ ਮੰਨੀ ਹੈ ਕਿ ਲੋਕਾਂ ਦਾ ਗੁੱਸਾ ਹੈ ਉਹਨਾਂ ਪ੍ਰਤੀ। ਲਾਅ ਐਂਡ ਆਰਡਰ ਕਰਕੇ ਜੋ ਸ਼ਹਿਰ 'ਚ ਇਲੈਕਸ਼ਨਾਂ ਨਹੀਂ ਹੋਈਆਂ, ਜੇ ਇਲੈਕਸ਼ਨਾਂ ਹੋ ਵੀ ਰਹੀਆਂ ਤੁਹਾਨੂੰ ਪਤਾ ਹਾਈ ਕੋਰਟ ਦੇ ਆਰਡਰ ਨਾਲ ਸਰਪੰਚੀ ਦੀਆਂ ਹੋਈਆਂ ਤੇ ਇਹ ਸੁਪਰੀਮ ਕੋਰਟ ਦੇ ਆਰਡਰ ਨਾਲ ਹੋ ਰਹੀਆਂ ਨੇ। ਇਹ ਵੀ ਕਦੀ ਸਰਕਾਰ ਵੇਖੀ ਸੀ? ਕਿਸੇ ਨੇ ਇਹੋ ਜਿਹੀ ਸਰਕਾਰ ਨਹੀਂ ਵੇਖੀ ਜਿਹੜੀ ਚੋਣਾਂ ਤੋਂ ਭੱਜਦੀ ਹੈ। ਸੀਵਰੇਜ ਵੀ ਨਹੀਂ ਚੱਲ ਰਿਹਾ, ਸਫਾਈ ਪ੍ਰਬੰਧ ਵੀ ਹੈ ਨਹੀਂ, ਲੋਕ ਮੋਹਰ ਤੱਕ ਲਾਉਣ ਵਾਲਾ ਬੰਦਾ ਹੈ ਨਹੀਂਗਾ। ਦੱਸੋ ਲੋਕਾਂ ਨੇ ਲੋਕਾਂ ਨੇ ਟੈਸਟ ਕਰਾਉਣੇ ਕਿੱਥੇ ਕਰਾਉਣ ਜਾਣ, ਉਹ ਵੀ ਨਹੀਂ ਕੋਈ ਹੈਗਾ ਕਿਉਂਕਿ ਹੈ ਹੀ ਨਹੀਂ।
ਪਰ ਸਰਕਾਰ ਆਖਰੀ ਗ੍ਰਾਫ ਵੱਧ ਰਿਹਾ ਜੀ, ਬਾਨਵੇਂ ਤੋਂ ਪਚਾਨਵੇਂ ਹੋ ਗਏ ਵਿਧਾਨ ਸਭਾ ਵਿੱਚ ਐਮਐਲਏ, ਤੇ ਫਿਰ ਸਰਕਾਰ ਕਿਉਂ ਭੱਜਦੀ ਪਈ ਹੈ ਜੀ?
ਤੇ ਜਿਹੜੇ ਤੇਰਾਂ ਚੋਂ ਤਿੰਨ ਰਹੇ ਸੀ ਉਹਨਾਂ ਦੇ ਬਾਰੇ ਕੀ ਵਿਚਾਰ ਹੈ ਉਹਨਾਂ ਦਾ? ਕੋਈ ਵਿਕਾਸ ਦਾ ਕੰਮ ਅਸੀਂ ਰਹਿਣ ਨਹੀਂ ਦੇਣਾ, ਅਸੀਂ ਆਪ ਕਰਾਂਗੇ ਕੰਮ। ਇਹ ਸਾਨੂੰ ਚਾਹ ਜੇ ਕੰਮ ਕਰਨ ਦੀ, ਕੰਮ ਕਿੱਦਾਂ ਕਰਾਉਣਾ। ਮੈਂ ਨਾ ਬੋਰਡ ਦੇ ਵੇਖਣ ਡਿਆ ਸੀ, ਉਹਨਾਂ ਲਿਖਿਆ ਸੀ ਕਿ ਕੀ ਲਿਖਿਆ ਉਹਨਾਂ ਭਲਾ, ਆਪ ਦੇ ਪਤਾ ਨਹੀਂ ਕੀ, ਆਪ ਦੀ ਸਰਕਾਰ, ਆਪ ਦੀ ਸਰਕਾਰ ਤੇ ਆਪ ਦਾ ਐਮਸੀ।
ਆਪਣੀ ਸਰਕਾਰ ਆਪ- ਆਪਣਾ
ਮੈਂ ਕਹਿੰਦਾ ਲੋਕਾਂ ਦੀ ਸਰਕਾਰ ਤੇ ਲੋਕਾਂ ਦਾ ਐਮਸੀ। ਕਾਂਗਰਸ ਜਿਹੜੀ ਆ ਉਹ ਲੋਕਤੰਤਰ ਦੀ ਗੱਲ ਕਰਦੀ ਆ, ਇਹ ਡਿਕਟੇਟਰਸ਼ਿਪ ਦੀ ਗੱਲ ਕਰਦੇ, ਡਰਾਉਂਦੇ ਨੇ। ਇਹਨਾਂ ਨੂੰ ਤਾਂ ਰਿਜ਼ਾਈਨ ਕਰ ਦੇਣਾ ਚਾਹੀਦਾ ਪੰਜਾਬ ਇਸ ਸਰਕਾਰ ਨੂੰ ਤੇ ਆਪਣੇ ਆਪ ਲਾਂਭੇ ਹੋ ਜਾਣਾ ਚਾਹੀਦਾ, ਲੋਕ ਆਪਣਾ ਫੈਸਲਾ ਦੁਬਾਰਾ ਕਰ ਸਕਣ।
ਡੱਲੇਵਾਲ ਹੁਣਾਂ ਦਾ ਬਹੁਤ ਹਾਲਾਤ ਮਾੜੇ ਨਜ਼ਰ ਆ ਰਹੇ ਜੀ, ਬਹੁਤ ਜ਼ਿਆਦਾ।
ਮੇਰੀ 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 ਬੇਨਤੀ ਹੱਥ ਜੋੜ ਕੇ ਕਿ ਇਹਨਾਂ ਦੇ ਪਿੱਛੇ ਨਾ ਲੱਗੋ। ਇਹ ਤੇ ਚਾਹੁੰਦੇ ਆ ਤੁਸੀਂ ਲਾਂਭੇ ਹੋ ਜਾਓ, ਤੁਹਾਨੂੰ ਤੁਹਾਡੀ ਪੰਜਾਬ ਨੂੰ ਬਹੁਤ ਲੋੜ ਹੈ। ਤੁਸੀਂ ਕਿਰਪਾ ਕਰਕੇ ਦੁਬਾਰਾ ਮੁੜ ਵਿਚਾਰ ਕਰੋ। ਤੁਸੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਾਰਗਦਰਸ਼ਕ ਜੇ, ਉਹਨਾਂ ਨੂੰ ਮਾਰਗਦਰਸ਼ਨ ਕਰਨਾ ਹੈ, ਮੇਰੀ ਉਹਨਾਂ ਨੂੰ ਬੇਨਤੀ ਹੈ।
ਲੇਕਿਨ
ਯੰਗਸਟਰਸ ਲਈ ਅੱਗੇ ਆਉਣ ਦਾ ਟਾਈਮ ਹੈ, ਪੜ੍ਹੇ ਲਿਖੇ ਵਰਗ ਲਈ ਅੱਗੇ ਆਉਣ ਦਾ ਟਾਈਮ ਹੈ ਕਿ ਪੜ੍ਹਿਆ ਲਿਖਿਆ ਵਰਗ ਜਿਹੜਾ ਉਹ ਚਾਰਜ ਲਵੇ। ਤੇ ਬਹੁਤ ਜ਼ਿਆਦਾ ਲੋਕੀ ਪੋਲਿਟਿਕਸ ਨੂੰ ਗਲਤ ਵੇ 'ਚ ਦੇਖਦੇ ਨੇ, ਕਹਿੰਦੇ ਨੇ ਕਿ ਕਰਪਟ ਹੈ, ਤੇ ਜੇ ਕਰਪਟ ਹੈ ਤੇ ਉਹ ਸਾਨੂੰ ਹੀ ਸਾਫ਼ ਕਰਨਾ ਪੈਣਾ, ਸਾਨੂੰ ਆਪ ਅੱਗੇ ਮੈਦਾਨ 'ਚ ਉਤਰ ਕੇ ਇਹ ਕੰਮ ਕਰਨਾ ਪਏਗਾ।
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸਨ ਕਿ ਅਸੀਂ ਬਿਲਕੁਲ ਪੰਜਾਬ ਨੂੰ ਬਿਲਕੁਲ ਸੇਫ ਕਰਾਂਗੇ। ਕੀ ਲੱਗਦਾ ਕਿ ਉਹ ਆਪਣੀ ਅ, ਜਿਹੜੀ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਤੇ ਪੂਰੇ ਉਤਰਦੇ ਹੋਏ ਨਜ਼ਰ ਆਏ ਨੇ?
I think ਜੇ ਉਹ ਵਾਅਦਿਆਂ ਤੇ ਪੂਰੇ ਉਤਰਦੇ ਹੁੰਦੇ ਤੇ ਉਹਨਾਂ ਨੂੰ ਮਾਰ ਕੁੱਟ ਕਰਕੇ ਪੇਪਰ ਫਾੜਨ ਦੀ ਲੋੜ ਨਹੀਂ ਪੈਂਦੀ।
ਹੂੰ
ਫਿਰ ਉਹ ਦਾਅਵੇ ਬਿਨਾਂ ਕੁਝ ਕੀਤੇ ਹੀ ਉਹਨਾਂ ਉਹ ਆਪਣੀ ਐਮਸੀ ਬਣਵਾ ਸਕਦੇ ਸੀਗੇ, ਜੋ ਕਿ ਉਹਨਾਂ ਕੋਲ ਨਹੀਂ ਹੋ ਰਿਹਾ, ਜਿਹਦੇ ਕਰਕੇ ਉਹ ਗੁੰਡਾਗਰਦੀ ਤੇ ਉਤਰ ਆਏ ਨੇ।
ਤਾਂ ਔਜਲਾ ਸਾਹਿਬ ਕਹਿ ਰਹੇ ਸੀ ਇੱਕ ਤੇ ਕਿਤੇ ਗਿਆਰਾਂ ਹੋਣਗੇ ਔਰ ਬਾਪ ਤੇ ਬੇਟੀ ਦਾ ਜੋੜੀ ਤੇ ਵੈਸੇ ਹੀ ਬੜੀ ਅ, ਕਹਿੰਦੇ ਨੇ ਕਿ ਵਧੀਆ ਰਹਿੰਦੀ ਹੈ। ਕਿਸ ਤਰ੍ਹਾਂ ਫਿਰ ਦੋਨੋਂ ਆਪਸ ਵਿੱਚ ਤਾਲਮੇਲ ਕੀਤਾ ਜਾਏਗਾ ਦੋਨਾਂ ਦਾ?
I think ਮੇਰੇ ਵੱਲੋਂ ਨਿਊ ਕ੍ਰੀਏਟਿਵ ਆਈਡੀਆਜ਼ ਤੇ ਇੱਥੋਂ ਐਕਸਪੀਰੀਅੰਸਡ ਆਈਡੀਆਜ਼ ਜਿਹੜੇ ਨੇ ਉਹਨਾਂ ਦਾ ਮੇਲ ਹੋਏਗਾ ਤੇ ਇੱਕ ਵਧੀਆ you know illusion ਮਿਲੇਗੀ ਤੁਹਾਨੂੰ, ਇੱਕ ਵਧੀਆ ਤੁਹਾਨੂੰ ਕੀ ਕਹਿੰਦੇ ਆ ਮੇਲ ਜੋਲ ਦਾ ਜਿਹੜਾ ਤਰੀਕਾ ਹੈ ਉਹਨੂੰ ਯੂਜ਼ ਕਰਕੇ ਅਸੀਂ ਵਧੀਆ ਸੋਲਿਊਸ਼ਨ ਦਵਾਂਗੇ।
ਅੰਮ੍ਰਿਤਸਰ ਵਿੱਚ ਹੋ ਰਹੇ ਨਗਰ ਨਿਗਮ ਦੀ ਚੋਣਾਂ ਨੂੰ ਲੈ ਕੇ ਹੁਣ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਸਿੰਘ ਔਜਲਾ ਵੱਲੋਂ ਵੀ ਖੁਦ ਆਪਣੀ ਜਿਹੜੀ ਕਮਾਂਡ ਜਿਹੜੀ ਹੈ ਉਹ ਸਾਂਭ ਲਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਉਹ ਲਗਾਤਾਰ ਹੀ ਵਾਰਡ ਦੇ ਵਿੱਚ ਆਉਂਦੇ ਹੋਏ ਨਜ਼ਰ ਆ ਰਹੇ ਹਨ। ਤੇ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਵਾਰਡ ਨੰਬਰ ਵਾਰਡ ਨੰਬਰ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਨਾਲ ਹੀ ਇੰਨੀ ਗੁਰਜੀਤ ਸਿੰਘ ਔਜਲਾ ਜਿਹੜੇ ਪਹੁੰਚੇ ਹੋਏ ਨੇ ਤੇ ਗੱਲਬਾਤ ਵੀ ਕਰਨ ਕਰਨ
ਐਮਸੀ ਇਲੈਕਸ਼ਨ ਨੂੰ ਲੈ ਕੇ ਲਗਾਤਾਰ ਚੋਣ ਅਖਾੜਾ ਭਖਦਾ ਵਿਖਾਈ ਦੇ ਰਿਹਾ ਔਰ ਵੱਡੇ ਲੀਡਰ ਜਿਹੜੇ ਕਿ ਆਪਣੇ ਕੈਂਡੀਡੇਟ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਵਿਖਾਈ ਦੇ ਰਹੇ ਨੇ। ਸਾਂਸਦ ਗੁਰਜੀਤ ਸਿੰਘ ਔਜਲਾ ਪਹੁੰਚੇ ਨੇ ਵਾਰਡ ਨੰਬਰ ਨੌਂ ਤੋਂ ਕਾਂਗਰਸ ਦੇ ਉਮੀਦਵਾਰ ਡਾਕਟਰ ਸ਼ੋਭਿਤ ਤੇ ਵਾਰਡ ਨੰਬਰ ਚੌਦਾਂ ਤੋਂ ਰਾਜਕੁਮਾਰ ਸਿੰਘ ਲੱਕੀ ਨੇ ਜਿਹੜੇ ਕਿ ਕੈਂਡੀਡੇਟ ਨੇ ਕਾਂਗਰਸ ਦੇ।
ਕੀ ਕਹਿਣਾ ਚਾਹੋਗੇ ਔਜਲਾ ਸਾਹਿਬ?
ਸਰ, ਕੀ ਕਹਿਣਾ
ਅਸੀਂ ਮੈਂ ਅੱਜ ਅੰਮ੍ਰਿਤਸਰ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਹੋ ਰਹੀਆਂ ਨੇ, ਸਾਰੀਆਂ ਵਾਰਡਾਂ ਦੇ ਵਿੱਚ ਅਸੀਂ ਪ੍ਰਚਾਰ ਲਈ ਪਹੁੰਚ ਰਹੇ ਹਾਂ। ਔਰ ਹੁਣ ਮੈਂ ਵਾਰਡ ਨੰਬਰ ਨੌਂ ਡਾਕਟਰ ਸ਼ੋਭਿਤ ਸਾਡੀ ਧੀ ਔਰ ਵਾਰਡ ਨੰਬਰ ਚੌਦਾਂ ਰਾਜਕੌਰ ਸਿੰਘ ਲੱਕੀ ਜਿਹੜਾ ਮੇਰਾ ਭਰਾ ਆ, ਇਹ ਦੋਨੋਂ ਹੀ ਇੱਥੋਂ ਇਲੈਕਸ਼ਨ ਲੜ ਰਹੇ ਨੇ। ਔਰ ਲੱਕੀ ਦੀ ਸੇਵਾ ਜਿਹੜੀ ਆ ਇਹ ਇਲਾਕੇ ਤੋਂ ਭੁੱਲੀ ਨਹੀਂ, ਔਰ ਇੱਕ ਤੇ ਇੱਕ ਗਿਆਰਾਂ ਹੋਣਗੇ।
ਜੀ?
ਔਰ ਇਹਨਾਂ ਦੇ ਪ੍ਰਚਾਰ ਵਾਸਤੇ ਮੈਂ ਪਹੁੰਚਿਆ ਔਰ ਆਪ ਦੇ ਰਾਹੀਂ ਸਭਨਾਂ ਨੂੰ ਬੇਨਤੀ ਕਰਦਾ ਕਿ ਦੇਖ ਲਓ, ਕਾਂਗਰਸ ਪਾਰਟੀ ਦਾ ਇੱਕ ਵਾਅਦਾ ਹੈ ਕਿ ਅਸੀਂ ਸਾਫ਼ ਸੁਥਰੇ ਵਧੀਆ ਕੈਂਡੀਡੇਟ ਦਿੰਦੇ ਹਾਂ ਔਰ ਬੈਸਟ ਕੈਂਡੀਡੇਟ ਅਸੀਂ ਦਿੱਤੇ ਨੇ। ਔਰ ਇਹ ਵਾਰਡ ਵਾਲਿਆਂ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ ਸਪੋਰਟ ਕਰੋ ਕਿ ਇੱਕ ਅੱਛਾ ਕਾਰਪੋਰੇਸ਼ਨ ਦਾ ਹਾਊਸ ਬਣਾਵਾਂਗੇ। ਤੁਹਾਡੇ ਜਿਹੜੇ ਮਸਲੇ ਨੇ, ਜਿਹੜੇ ਦੋ ਸਾਲ ਤੋਂ ਇਸ ਸਰਕਾਰ ਨੇ ਅਣਗੌਲਿਆਂ ਕੀਤਾ ਸ਼ਹਿਰ ਵਾਸੀਆਂ ਨੂੰ, ਤੁਹਾਡੇ ਅਧਿਕਾਰਾਂ ਨੂੰ, ਇੱਥੋਂ ਦੀਆਂ ਕਾਰਪੋਰੇਸ਼ਨ ਨੂੰ, ਉਹ ਜਿਹੜੇ ਅਧਿਕਾਰ ਆ, ਉਹ ਜਿਹੜੇ ਕੰਮ ਨੇ, ਇਹ ਸਾਡਾ ਕਾਰਪੋਰੇਸ਼ਨ ਹਾਊਸ ਕਰੇਗਾ, ਕਾਂਗਰਸ ਦਾ ਮੇਅਰ ਬਣੇਗਾ ਔਰ ਇਹ ਹਾਊਸ ਦੇ ਮੈਂਬਰ ਹੋਣਗੇ ਸਾਰੇ, ਔਰ ਇਹ ਤੁਹਾਡੇ ਕੰਮਕਾਜ ਜਿਹੜੇ ਜ਼ਰੂਰ ਕਰਾਉਣਗੇ। ਜਿਹੜੀ ਭਗੌੜਾ ਸਰਕਾਰ ਇਲੈਕਸ਼ਨ ਜਿਹੜੀ ਭੱਜਦੀ ਆ, ਉਹਦਾ ਮਤਲਬ ਹੁੰਦਾ ਉਹਨਾਂ ਪਹਿਲੋਂ ਹਾਰ ਮੰਨੀ ਹੈ ਕਿ ਲੋਕਾਂ ਦਾ ਗੁੱਸਾ ਹੈ ਉਹਨਾਂ ਪ੍ਰਤੀ, ਲਾਅ ਐਂਡ ਆਰਡਰ ਕਰਕੇ ਜੋ ਸ਼ਹਿਰ 'ਚ ਇਲੈਕਸ਼ਨਾਂ ਨਹੀਂ ਹੋਈਆਂ, ਜੇ ਇਲੈਕਸ਼ਨਾਂ ਹੋ ਵੀ ਰਹੀਆਂ ਤੁਹਾਨੂੰ ਪਤਾ ਹਾਈ ਕੋਰਟ ਦੇ ਆਰਡਰ ਨਾਲ ਸਰਪੰਚੀ ਦੀਆਂ ਹੋਈਆਂ ਤੇ ਇਹ ਸੁਪਰੀਮ ਕੋਰਟ ਦੇ ਆਰਡਰ ਨਾਲ ਹੋ ਰਹੀਆਂ ਨੇ।
ਜੀ।
ਇਹ ਵੀ ਕਦੀ ਸਰਕਾਰ ਵੇਖੀ ਸੀ? ਕਿਸੇ ਨੇ ਇਹੋ ਜਿਹੀ ਸਰਕਾਰ ਨਹੀਂ ਵੇਖੀ ਜਿਹੜੀ ਚੋਣਾਂ ਤੋਂ ਭੱਜਦੀ ਹੈ। ਸੋ ਮੈਂ ਸਭਨਾਂ ਨੂੰ ਬੇਨਤੀ ਹੱਥ ਜੋੜ ਕੇ ਮੇਰੇ ਵੱਲੋਂ ਕਿ ਕਾਂਗਰਸ ਪਾਰਟੀ ਦੇ ਸਮੁੱਚੇ ਉਮੀਦਵਾਰ ਜਿੱਥੇ ਜਿੱਥੇ ਵੀ ਖੜੇ ਨੇ ਉਹਨਾਂ ਨੂੰ ਵੋਟ ਜ਼ਰੂਰ ਕਰੋ।
ਦੋ ਸਾਲ ਡਿਲੇ ਚੱਲ ਰਹੀ ਹੈ ਲਗਾਤਾਰ ਇਲੈਕਸ਼ਨਸ ਤੇ ਇਹਦਾ ਖਮਿਆਜ਼ਾ ਹੈ ਕਿ ਲੋਕਾਂ ਨੂੰ ਭੁਗਤਣਾ ਪਿਆ ਹੈ।
ਲੇਕਿਨ ਗੁਰਜੀਤ ਜੀ, ਜਿਸ ਤਰ੍ਹਾਂ ਹਾਲਾਤ ਨਜ਼ਰ ਆ
ਦੋ ਸਾਲ ਤੋਂ ਸਫਾਈ ਪ੍ਰਬੰਧ ਨਹੀਂ ਸਹੀ ਹੈਗੇ, ਪਾਣੀ ਵਾਲਾ ਪੀਣ ਵਾਲਾ ਜਿਹੜਾ ਨਹੀਂ ਮਿਲ ਰਿਹਾ ਲੋਕਾਂ
ਬਹੁਤ ਸੀਵਰੇਜ ਵੀ ਨਹੀਂ ਚੱਲ ਰਿਹਾ, ਸਫਾਈ ਪ੍ਰਬੰਧ ਵੀ ਹੈ ਨਹੀਂ, ਲੋਕ ਮੋਹਰ ਤੱਕ ਲਾਉਣ ਵਾਲਾ ਬੰਦਾ ਹੈ ਨਹੀਂਗਾ। ਦੱਸੋ ਲੋਕਾਂ ਨੂੰ, ਲੋਕਾਂ ਨੇ ਟੈਸਟ ਕਰਾਉਣੇ ਕਿੱਥੇ ਕਰਾਉਣ ਜਾਣ, ਉਹ ਵੀ ਨਹੀਂ ਕੋਈ ਹੈਗਾ। ਸੋ ਇਸ ਕਰਕੇ ਇਹ ਸਰਕਾਰ ਦਾ ਸਭ ਤੋਂ ਵੱਡਾ ਜਿਹੜਾ ਫੇਲੀਅਰ ਹੈ ਕਿ ਇਹ ਸਰਕਾਰ ਜਿੱਥੇ basic needs, water supply, sewerage ਸਫਾਈ ਦਾ ਪ੍ਰਬੰਧ ਕਰਨ ਵੀ ਨਹੀਂ ਦੇਣ ਯੋਗ ਰਹੀ, ਤੇ ਨਾ ਲੋਕਾਂ ਦੀ ਜਿਹੜੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਜਿਹੜੇ ਟੈਸਟ ਹੁੰਦੇ ਨੇ, ਜਿਹੜਾ ਕਾਨੂੰਨੀ ਅਧਿਕਾਰ ਹੈ ਕਿ ਇਹਨਾਂ ਲੋਕਾਂ ਨੇ ਉਹਨੂੰ ਤਸਦੀਕ ਕਰਨਾ ਹੈ, ਉਹ ਵੀ ਕੋਈ ਨਹੀਂ ਕਰ ਸਕਦਾ ਕਿਉਂਕਿ ਹੈ ਹੀ ਨਹੀਂ।
ਪਰ ਸਰਕਾਰ ਆਖਰੀ ਗ੍ਰਾਫ ਵਧ ਰਿਹਾ ਜੀ, ਬਾਨਵੇਂ ਤੋਂ ਪਚਾਨਵੇਂ ਹੋ ਗਏ ਵਿਧਾਨ ਸਭਾ ਵਿੱਚ ਐਮਐਲਏ, ਤੇ ਫਿਰ ਸਰਕਾਰ ਕਿਉਂ ਭੱਜਦੀ ਪਈ ਹੈ ਜੀ?
ਤੇ ਜਿਹੜੇ ਤੇਰਾਂ ਚੋਂ ਤਿੰਨ ਰਹੇ ਸੀ ਉਹਨਾਂ ਦਾ ਬਾਰੇ ਕੀ ਵਿਚਾਰ ਹੈ ਉਹਨਾਂ ਦਾ?
ਹੂੰ
ਜਿਹੜੇ ਲੋਕ ਸਭਾ 'ਚ ਤੇਰਾਂ ਚੋਂ ਤਿੰਨ ਰਹਿ ਗਏ, ਕਹਿੰਦੇ ਤੇਰਾਂ ਦੇ ਤੇਰਾਂ ਨੇ, ਤਿੰਨ ਰਹਿ ਗਏ ਨੇ।
ਲੇਕਿਨ ਗੁਰਜੀਤ ਜੀ, ਤੁਸੀਂ ਕਿਹਾ ਸੀਗਾ ਕਿ ਨਗਰ ਨਿਗਮ ਦੇ ਉੱਤੇ ਕੋਈ ਵੀ ਨਹੀਂ ਹੈਗਾ, ਮੈਂ ਪ੍ਰੋਟੈਸਟ ਕਰਾਂਗਾ।
ਸੋ
ਲੱਗਦਾ ਕਿ ਬਾਈ ਤਰੀਕ ਤੋਂ ਬਾਅਦ ਲੋੜ ਨਹੀਂ ਪਏਗੀ, ਕਾਂਗਰਸ ਅਗਰ ਸੀਟ ਮੈਜੋਰਟੀ ਚਾਹੁੰਦੀ ਹੈ ਤਾਂ?
ਬਿਲਕੁਲ ਹੁਣ ਪ੍ਰੋਟੈਸਟ ਦੀ ਲੋੜ ਨਹੀਂ ਪੈਣੀ, ਇਹ ਹੁਣ ਉੱਥੇ ਤਗੜੇ ਹੋ ਕੇ ਕੰਮ ਕਰਨਗੇ। ਮੈਂ ਪੂਰਨ ਤੌਰ ਤੇ ਇਹਨਾਂ ਦੀ ਸਪੋਰਟ ਤੇ ਆ ਸਾਰਿਆਂ ਦੀ, ਔਰ ਕੋਈ ਵਿਕਾਸ ਦਾ ਕੰਮ ਅਸੀਂ ਰਹਿਣ ਨਹੀਂ ਦੇਣਾ, ਅਸੀਂ ਆਪ ਕਰਾਂਗੇ ਕੰਮ। ਇਹ ਸਾਨੂੰ ਚਾਹ ਹੈ ਕੰਮ ਕਰਨ ਦੀ, ਕੰਮ ਕਿੱਦਾਂ ਕਰਾਉਣਾ ਹੈ।
ਇੱਕ ਹੋਰ ਧਾਰਨਾ ਰਹਿੰਦੀ ਹੈ ਵੀ ਛੋਟੇ ਇਲੈਕਸ਼ਨ ਜਿਹੜੇ ਕਿ ਸਰਕਾਰ ਦੇ ਇਲੈਕਸ਼ਨ ਹੁੰਦੇ ਨੇ, ਤੇ ਉਹਦੇ ਬਾਰੇ ਕੀ ਕਹਿਣਾ, ਧਾਰਨਾ ਬਦਲੂਗੀ?
ਮੈਂ ਨਾ ਬੋਰਡ ਦੇ ਵੇਖਣ ਡਿਆ ਸੀ, ਉਹਨਾਂ ਲਿਖਿਆ ਸੀ ਕਿ ਕੀ ਲਿਖਿਆ ਉਹਨਾਂ ਭਲਾ, ਆਪ ਦੇ ਪਤਾ ਨਹੀਂ ਕੀ, ਆਪ ਦੀ ਸਰਕਾਰ ਆਪ ਦੀ ਸਰਕਾਰ ਤੇ ਆਪ ਦਾ ਐਮਸੀ।
ਆਪਣੀ ਸਰਕਾਰ ਆਪਣਾ।
ਮੈਂ ਕਹਿੰਦਾ ਲੋਕਾਂ ਦੀ ਸਰਕਾਰ ਤੇ ਲੋਕਾਂ ਦਾ ਐਮਸੀ। ਕਾਂਗਰਸ ਜਿਹੜੀ ਆ ਉਹ ਲੋਕਤੰਤਰ ਦੀ ਗੱਲ ਕਰਦੀ ਆ, ਇਹ ਡਿਕਟੇਟਰਸ਼ਿਪ ਦੀ ਗੱਲ ਕਰਦੇ, ਡਰਾਉਂਦੇ ਨੇ। ਹੁਣ ਲੋਕਾਂ ਨੂੰ ਟੈਲੀਫੋਨ ਕਰ ਰਹੇ ਆ ਥਾਣਿਆਂ ਦੇ ਵਿੱਚੋਂ, ਕਦੀ ਕਿਸੇ ਸਪੋਰਟਰ ਨੂੰ, ਕਦੀ ਕਿਸੇ ਸਪੋਰਟਰ ਨੂੰ, ਕਿਤੇ ਹੋਰਡਿੰਗ ਲਾ ਲਈ। ਇਹਦੇ ਨਾਲ ਕੀ ਫਰਕ ਪਊਗਾ? ਕੋਈ ਫਰਕ ਨਹੀਂ ਪੈਣਾ। ਲੋਕਾਂ ਨੇ ਵੋਟ ਅੰਦਰ ਜਾ ਕੇ ਪਾਉਣੀ ਆ, ਲੋਕਾਂ ਮਨ ਬਣਾਇਆ ਆ, ਤੁਸੀਂ ਲੋਕਾਂ ਨੂੰ ਰੋਕ ਨਹੀਂ ਸਕਦੇ। ਲੋਕਾਂ ਨੂੰ ਜੋ ਹਾਲਾਤ ਸ਼ਹਿਰਾਂ ਦੇ ਤੁਸੀਂ ਕੀਤੇ ਆ, ਐਨਓਸੀ ਅਜੇ ਤੱਕ ਢਾਈ ਸਾਲ ਐਨਓਸੀ ਨਹੀਂ ਖੁੱਲੀ, ਜਿਹੜੀ ਜਿਹੜੀ ਕਿ ਲੋਕਾਂ ਦੀ ਰੋਜ਼ ਹਰ ਇੱਕ ਨੂੰ ਜ਼ਿੰਦਗੀ 'ਚ ਲੋੜ ਹੈ।
ਹੁਣ ਕਾਂਗਰਸ ਆਪਣਾ ਹਾਊਸ ਬਣਾਏਗੀ, ਮੇਅਰ ਬਣਾਏਗੀ।
ਹੰਡਰਡ ਪਰਸੈਂਟ ਬੜੀ ਥੰਮੇ ਮੈਜੋਰਟੀ ਨਾਲ ਬਣਾਵਾਂਗੇ ਮੇਅਰ ਵੀ ਔਰ ਹਾਊਸ।
ਲੇਕਿਨ ਜਿਸ ਤਰ੍ਹਾਂ ਪੇਪਰ ਪਾੜੇ ਗਏ ਸਾਰੀ ਜਗ੍ਹਾ ਦੇ ਉੱਤੇ ਪਟਿਆਲੇ 'ਚ, ਜਿਸ ਤਰ੍ਹਾਂ ਹਾਲਾਤ ਵੇਖਣ ਨੂੰ ਮਿਲੇ, ਅੱਜ ਪ੍ਰਤਾਪ ਸਿੰਘ ਬਾਜਵਾ ਹੁਣੇ ਵੀ ਮਿਲੇ ਨੇ ਰਾਜ ਰਾਜਪਾਲ ਨੂੰ, ਕੀ ਲੱਗਦਾ ਹੈ ਕਿ ਇਹ ਹਾਲਾਤ ਕਦੀ ਵੇਖੇ ਸੀਗੇ ਪਹਿਲਾਂ ਜ਼ਿੰਦਗੀ 'ਚ?
ਨਾ, ਕਦੀ ਨਹੀਂ ਸੀ। ਗੁੰਡਾਗਰਦੀ ਦਾ ਰਾਜ ਇਹਨਾਂ ਨੇ ਕੀਤਾ, ਇਹਨਾਂ ਨੂੰ ਬਦਲਾਅ ਦੇ ਨਾਂ ਨਾਲ ਲਿਆਏ ਸੀ।
ਹੂੰ
ਜੇ ਕੋਈ ਕੀਤਾ ਹੋਊ ਕਿਸੇ ਨੇ ਗਲਤੀ ਤੇ ਲੋਕਾਂ ਨੇ ਉਹਨਾਂ ਨੂੰ ਚਲਦਾ ਕਰਤਾ। ਹੁਣ ਇਹਨਾਂ ਦਾ ਫਰਜ਼ ਬਣਦਾ ਇਹ ਇੱਕ ਕੰਮ ਨਾ ਕਰਦੇ। ਸੋ ਇਹ ਉਹ ਸਾਰੇ ਕੰਮ ਕਰ ਰਹੇ ਨੇ ਜਿਹੜੇ ਲੋਕਤੰਤਰ ਦੇ ਵਿੱਚ ਸੰਵਿਧਾਨ ਸਾਨੂੰ ਇਜਾਜ਼ਤ ਨਹੀਂ ਦਿੰਦਾ। ਅਸੀਂ ਲੋਕ ਸੰਵਿਧਾਨ ਦੀ ਰੱਖਿਆ ਕਰਨ ਵਾਸਤੇ, ਅਧਿਕਾਰਾਂ ਦੀ ਰੱਖਿਆ ਕਰਨ ਵਾਸਤੇ ਬਣੇ ਆ, ਨਾ ਕਿ ਗੁੰਡਾਗਰਦੀ ਕਰਨ ਵਾਸਤੇ।
ਲੇਕਿਨ ਗੁਰਜੀਤ ਜੀ
ਗੁੰਡਾਗਰਦੀ ਦੀ ਤਬੀਅਤ ਵਾਲੇ ਬੰਦੇ ਵੀ ਇਹ ਤੋਂ ਦੂਰ ਰੱਖਣੇ ਚਾਹੀਦੇ।
ਲੇਕਿਨ ਗੁਰਜੀਤ ਜੀ, ਕਿਸਾਨੀ ਅੰਦੋਲਨ ਨੂੰ ਲੈ ਕੇ ਤੁਸੀਂ ਬੜਾ ਲੰਮਾ ਚਿਰ ਸੰਘਰਸ਼ ਕੀਤਾ ਸੀਗਾ, ਹੁਣ ਫਿਰ ਦੁਬਾਰਾ ਦੋ ਪੁਆਇੰਟ ਜ਼ੀਰੋ ਚੱਲਣਾ ਸ਼ੁਰੂ ਹੋ ਗਿਆ ਆ। ਬੇਸ਼ੱਕ ਰਾਜਾ ਵੜਿੰਗ ਹੁਣੇ ਉੱਥੇ ਪਹੁੰਚੇ ਨੇ, ਤੁਸੀਂ ਕਦੋਂ ਜਾਓਗੇ? ਕਿਉਂਕਿ ਤੁਸੀਂ ਲੰਮਾ ਚਿਰ ਸੰਘਰਸ਼ ਕੀਤਾ ਸੀਗਾ।
ਬਿਲਕੁਲ, ਮੈਂ ਆ ਇਲੈਕਸ਼ਨ ਤੋਂ ਬਾਅਦ ਸਿੱਧਾ ਉੱਥੇ ਜਾਵਾਂਗੇ। ਇਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚੋਂ ਟਾਈਮ ਕੱਢ ਕੇ ਮੈਂ ਉੱਥੇ ਬਾਰਡਰ ਤੇ ਪਹੁੰਚਣਾ ਔਰ ਅਸੀਂ ਪੂਰਨ ਸਪੋਰਟ ਉਹਨਾਂ ਦੇ ਨਾਲ ਹੈ ਸਾਡੀ। ਰਾਹੁਲ ਗਾਂਧੀ ਜੀ ਉਹਨਾਂ ਦੇ ਹੱਕ 'ਚ ਬੋਲੇ ਨੇ, ਪ੍ਰਿਯੰਕਾ ਗਾਂਧੀ ਜੀ ਉਹਨਾਂ ਦੇ ਹੱਕ 'ਚ ਬੋਲੇ ਨੇ, ਸਮੁੱਚੀ ਸਾਡੀ ਕਾਂਗਰਸ ਪਾਰਟੀ ਉਹਨਾਂ ਦੇ ਹੱਕ 'ਚ ਸਾਡਾ ਸਟੈਂਡ ਹੈ। ਇੰਡੀਆ ਗਠਬੰਧਨ ਦਾ ਹੱਕ 'ਚ ਕਿਸਾਨ ਜਿਹੜਾ ਕਿਸਾਨ ਮਜ਼ਦੂਰ ਦੇ ਹੱਕ 'ਚ ਹੈ।
ਡੱਲੇਵਾਲ ਹੁਣਾਂ ਦਾ ਬਹੁਤ ਹਾਲਾਤ ਮਾੜੇ ਨਜ਼ਰ ਆ ਰਹੇ ਜੀ, ਬਹੁਤ ਜ਼ਿਆਦਾ।
ਮੇਰੀ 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 ਬੇਨਤੀ ਹੱਥ ਜੋੜ ਕੇ ਕਿ ਇਹਨਾਂ ਦੇ ਪਿੱਛੇ ਨਾ ਲੱਗੋ। ਇਹ ਤੇ ਚਾਹੁੰਦੇ ਆ ਤੁਸੀਂ ਲਾਂਭੇ ਜੋ, ਤੁਹਾਨੂੰ ਤੁਹਾਡੀ ਪੰਜਾਬ ਨੂੰ ਬਹੁਤ ਲੋੜ ਹੈ।
ਹੂੰ
ਤੁਸੀਂ ਕਿਰਪਾ ਕਰਕੇ ਦੁਬਾਰਾ ਮੁੜ ਵਿਚਾਰ ਕਰੋ। ਤੁਸੀਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮਾਰਗਦਰਸ਼ਕ ਜੇ, ਉਹਨਾਂ ਨੂੰ ਮਾਰਗਦਰਸ਼ਨ ਕਰਨਾ ਹੈ। ਮੇਰੀ ਉਹਨਾਂ ਨੂੰ ਬੇਨਤੀ ਹੈ।
ਲੇਕਿਨ ਪੰਜਾਬ ਦੀ ਸਰਕਾਰ ਲੱਗਦਾ ਉਹ ਰੋਲ ਅਦਾ ਕਰ ਪਾ ਰਹੀ ਹੈ ਜੋ ਕਰਨਾ ਚਾਹੀਦਾ ਕਿਸਾਨੀ ਰੋਲ ਨੂੰ ਲੈ ਕੇ?
ਪੰਜਾਬ ਦੀ ਸਰਕਾਰ ਹਰ ਮੋੜ ਤੇ ਫੇਲ ਹੈ ਪੰਜਾਬ ਦੇ, ਚਾਹੇ ਲਾਅ ਐਂਡ ਆਰਡਰ ਹੋਵੇ, ਚਾਹੇ ਕਿਸਾਨਾਂ ਦਾ ਮਸਲਾ ਹੋਵੇ, ਮਜ਼ਦੂਰ ਦਾ ਮਸਲਾ ਹੋਵੇ, ਵਪਾਰੀਆਂ ਦਾ ਮਸਲਾ ਹੋਵੇ।
ਹੂੰ
ਅੱਜ ਸਾਰੇ ਵਪਾਰੀਆਂ ਨੂੰ ਐਕਸਟੋਰਸ਼ਨ ਕਾਲਾਂ ਆ ਰਹੀਆਂ ਨੇ, ਧਮਕੀਆਂ ਦੀਆਂ ਕਾਲਾਂ ਆ ਰਹੀਆਂ ਨੇ, ਪੈਸੇ ਵਸੂਲੇ ਜਾ ਰਹੇ ਨੇ। ਕਿੱਥੇ ਜਾਣ ਲੋਕ? ਇਹਨਾਂ ਨੂੰ ਤਾਂ ਰਿਜ਼ਾਈਨ ਕਰ ਦੇਣਾ ਚਾਹੀਦਾ ਪੰਜਾਬ ਇਸ ਸਰਕਾਰ ਨੂੰ ਤੇ ਆਪਣੇ ਆਪ ਲਾਂਭੇ ਹੋ ਜਾਣਾ ਚਾਹੀਦਾ, ਲੋਕ ਆਪਣਾ ਫੈਸਲਾ ਦੁਬਾਰਾ ਕਰ ਸਕਣ।
ਲੇਕਿਨ ਸ਼ਵੇਤ ਮਲਿਕ ਕਹਿੰਦੇ ਨੇ ਕਿ ਅਸੀਂ ਜਿਹੜਾ ਆ ਹੁਣ ਮੈਟਰੋ ਚਲਾਉਣ ਦੀ ਤਿਆਰੀ ਕਰ ਰਹੇ ਆ ਪੰਜਾਬ ਦੇ ਵਿੱਚ, ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ। ਕਿਸ ਤਰ੍ਹਾਂ ਵੇਖਦੇ ਹੋ, ਲੱਗਦਾ ਕਿ ਮੈਟਰੋ ਚੱਲ ਪਾਏਗੀ? ਜਗ੍ਹਾ ਹੀ ਨਹੀਂ ਬਣਦੀ ਮੈਟਰੋ ਦੀ।
ਸ਼ਵੇਤ ਮਲਕ ਹੋਣੀ ਸਾਰੇ ਹਵਾਈ ਫਾਇਰ ਛੱਡਦੇ ਹੁੰਦੇ ਆ, ਉਹਨਾਂ ਦੇ ਹਵਾਈ ਬਿਆਨ ਨੇ, ਉਹਨਾਂ ਦੇ ਬਹੁਤਾ ਗੱਲ ਕਰਨ ਦੀ ਲੋੜ ਨਹੀਂ ਆਪਾਂ ਨੂੰ, ਲੋਕਾਂ ਨੂੰ ਪਤਾ ਹੈ ਉਹਨਾਂ ਬਾਰੇ।
ਬਿਲਕੁਲ ਬਿਲਕੁਲ। ਸੋ ਇਹ ਸਨ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਸਰਦਾਰ ਗੁਰਜੀਤ ਔਜਲਾ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਲਗਾਤਾਰ ਹੀ ਕਾਂਗਰਸ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਗੁਰਜੀਤ ਸਿੰਘ ਔਜਲਾ ਲਗਾਤਾਰ ਹੀ ਹੋਰ ਵੀ ਵਾਰਡਾਂ ਦੇ ਵਿੱਚ ਜਾ ਰਹੇ ਨੇ ਤੇ ਉੱਥੇ ਪਹੁੰਚ ਕੇ ਉਹਨਾਂ ਵੱਲੋਂ ਜੋ ਪ੍ਰਚਾਰ ਜਿਹੜਾ ਹੈ ਉਹ ਆਪਣੇ ਕੈਂਡੀਡੇਟ ਦੇ ਹੱਕ ਦੇ ਵਿੱਚ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਵੰਸ਼ਨਾ ਗੁਰਪ੍ਰੀਤ ਸਿੰਘ, Punjabi Lok Channel, ਅੰਮ੍ਰਿਤਸਰ ਸਾਹਿਬ।
ਅੰਮ੍ਰਿਤਸਰ ਵਿੱਚ ਕਾਂਗਰਸ ਪਾਰਟੀ ਵੱਲੋਂ ਹੁਣ ਆਪਣੇ ਲਗਾਤਾਰ ਹੀ ਚੋਣ ਪ੍ਰਚਾਰ ਜਿਹੜਾ ਹੈ ਉਹ ਤੇਜ਼ੀ ਨਾਲ ਵਧਾਇਆ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪਹਿਲੀ ਵਾਰ ਵੇਖਣ ਨੂੰ ਮਿਲਿਆ ਕਿ ਅ, ਜੋ ਇੱਕ ਪਰਿਵਾਰ ਵੱਲੋਂ ਜਿਹੜਾ ਹੈ ਜ਼ਰੂਰ ਆਪਣੀ ਉਮੀਦਵਾਰੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਮੈਮ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਯੰਗਸਟਰ ਹੋ ਤੁਸੀਂ ਔਰ ਪੰਜਾਬ ਦੇ ਖਾਸ ਕਰ ਅੰਮ੍ਰਿਤਸਰ ਦੇ ਕੀ ਮੁੱਦੇ ਸਮਝਦੇ ਹੋ ਤੁਸੀਂ?
ਅ, ਮੈਨੂੰ ਲੱਗਦਾ ਹੈ ਕਿ ਅੱਜ ਦਾ ਜਿਹੜਾ ਟਾਈਮ ਹੈ ਨਾ, ਉਹ ਯੰਗ ਯੂਥ ਯੰਗਸਟਰਸ ਲਈ ਅੱਗੇ ਆਉਣ ਦਾ ਟਾਈਮ ਹੈ, ਪੜ੍ਹੇ ਲਿਖੇ ਵਰਗ ਲਈ ਅੱਗੇ ਆਉਣ ਦਾ ਟਾਈਮ ਹੈ ਕਿ ਪੜ੍ਹਿਆ ਲਿਖਿਆ ਵਰਗ ਜਿਹੜਾ ਹੈ ਉਹ ਚਾਰਜ ਲਵੇ ਤੇ ਉਹ ਆਪਣਾ ਕਮਾਲ ਕਰਕੇ ਦਿਖਾਏ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਬਹੁਤ ਜ਼ਿਆਦਾ ਲੋਕੀ ਪੋਲਿਟਿਕਸ ਨੂੰ ਗਲਤ ਵੇ 'ਚ ਦੇਖਦੇ ਨੇ, ਕਹਿੰਦੇ ਨੇ ਕਿ ਕਰਪਟ ਹੈ, ਤੇ ਜੇ ਕਰਪਟ ਹੈ ਤੇ ਉਹ ਸਾਨੂੰ ਹੀ ਸਾਫ਼ ਕਰਨਾ ਪੈਣਾ, ਸਾਨੂੰ ਆਪ ਅੱਗੇ ਮੈਦਾਨ 'ਚ ਉਤਰ ਕੇ ਇਹ ਕੰਮ ਕਰਨਾ ਪਏਗਾ।
ਬੀਇੰਗ ਲੇਡੀ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਲੜਕੀਆਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰਦੀਆਂ, ਉਹਨਾਂ ਵਾਸਤੇ ਕੁਝ ਤੁਹਾਡੇ ਦਿਮਾਗ 'ਚ ਹੈ ਕਿ ਰੂਟ ਪਲਾਨ ਕਿ ਮੈਂ ਆਪਣੇ ਹਲਕੇ ਵਿੱਚ ਆਹ ਚੀਜ਼ਾਂ ਕਰਵਾਉਣਾ ਚਾਹੁੰਦੀ ਹਾਂ?
I think ਜਿੱਥੇ ਲਾਅ ਐਂਡ ਆਰਡਰ ਫੋਲੋ ਹੋ ਜਾਂਦਾ ਹੈ ਨਾ, ਉੱਥੇ ਆਪਣੇ ਆਪ ਹੀ ਜਿਹੜੀ ਸੇਫਟੀ ਹੈ ਉਹ ਆ ਜਾਂਦੀ ਹੈ। ਸੇਫਟੀ ਦੇ ਬਾਰੇ I think ਕੁੜੀਆਂ ਤੋਂ ਵੱਧ ਸਾਨੂੰ ਮੇਲਸ ਆਫ the society ਨੂੰ ਸਮਝਾਉਣਾ ਚਾਹੀਦਾ ਹੈ ਕਿ ਅਸੀਂ ਜੇ ਆਪਣੇ ਘਰ ਦੇ ਵਿੱਚ ਆਪਣੇ ਬੱਚਿਆਂ ਨੂੰ ਸਮਝਾਵਾਂਗੇ, ਮੁੰਡਿਆਂ ਨੂੰ ਸਮਝਾਵਾਂਗੇ ਕਿ ਕਿਸ ਤਰੀਕੇ ਨਾਲ ਉਹ ਆਪਣੀ ਮਾਂ ਤੇ ਬੇਟੀ ਨਾਲ ਬਿਹੇਵ ਕਰਦੇ ਨੇ, ਉੱਦਾਂ ਹੀ ਦੂਜਿਆਂ ਨਾਲ ਬਿਹੇਵ ਕਰਨ ਤੇ ਪ੍ਰੋਬਲਮ ਸਾਨੂੰ ਆਏਗੀ ਹੀ ਨਹੀਂ।
ਲੱਗਦਾ ਹੈ ਕਿ ਸੀਸੀਟੀਵੀ ਦੀ ਜ਼ਰੂਰਤ ਹੈ? ਸਮਝਦੇ ਹੋ ਕਿ ਸੀਸੀਟੀਵੀ ਹੋਣੇ ਚਾਹੀਦੇ ਇਲਾਕੇ ਦੇ ਵਿੱਚ ਤਾਂ ਜੋ ਕਿ ਕ੍ਰਾਈਮ ਰੇਸ਼ੋ ਜਿਹੜੀ ਉਹ ਘਟ ਸਕੇ?
ਜੇ ਸਾਡੇ ਕੋਲ ਲਾਅ ਐਂਡ ਆਰਡਰ ਨਹੀਂ ਚੰਗੀ ਤਰ੍ਹਾਂ ਮੇਨਟੇਨ ਹੁੰਦਾ, ਫਿਰ ਸਾਡੇ ਕੋਲ ਆਲਟਰਨੇਟਿਵ ਸੀਸੀਟੀਵੀਜ਼ ਹੁੰਦੇ ਨੇ। I don't think it is the first option, but I think definitely ਅਸੀਂ ਆਪਣੇ ਆਪ ਨੂੰ ਬਚਾਉਣ ਲਈ ਫਿਰ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਹੁੰਦਾ ਤੇ ਅਸੀਂ ਸੀਸੀਟੀਵੀਜ਼ ਵੱਲ ਚਲੇ ਜਾਂਦੇ ਹਾਂ। ਜੇ ਸਾਡੀ ਪੁਲਿਸ ਚੰਗਾ ਕੰਮ ਕਰੇਗੀ, ਉਹ ਇੰਨਾ ਸਟ੍ਰਿਕਟਨੈਸ ਰੱਖੇਗੀ, ਡਰੱਗਸ ਦਾ ਕੰਮ ਨਹੀਂ ਹੋਏਗਾ, ਲੋਕੀ ਨਹੀਂ ਕਰਨਗੇ, ਤੇ I think ਸਾਨੂੰ ਸੀਸੀਟੀਵੀਜ਼ ਦੀ ਜ਼ਰੂਰਤ ਨਹੀਂ ਪਏਗੀ। We'll be a safe nation.
ਲੇਕਿਨ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸਨ ਕਿ ਅਸੀਂ ਬਿਲਕੁਲ ਪੰਜਾਬ ਨੂੰ ਬਿਲਕੁਲ ਸੇਫ ਕਰਾਂਗੇ। ਕੀ ਲੱਗਦਾ ਕਿ ਉਹ ਆਪਣੀ ਅ, ਜਿਹੜੀ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਤੇ ਪੂਰੇ ਉਤਰਦੇ ਹੋਏ ਨਜ਼ਰ ਆਏ ਨੇ?
I think ਜੇ ਉਹ ਵਾਅਦਿਆਂ ਤੇ ਪੂਰੇ ਉਤਰਦੇ ਹੁੰਦੇ ਤੇ ਉਹਨਾਂ ਨੂੰ ਮਾਰ ਕੁੱਟ ਕਰਕੇ ਪੇਪਰ ਫਾੜਨ ਦੀ ਕੋ- ਲੋੜ ਨਹੀਂ ਪੈਂਦੀ। ਫਿਰ ਉਹ ਦਾਅਵੇ ਬਿਨਾਂ ਕੁਝ ਕੀਤੇ ਹੀ ਉਹਨਾਂ ਉਹ ਆਪਣੀ ਐਮਸੀ ਬਣਵਾ ਸਕਦੇ ਸੀਗੇ, ਜੋ ਕਿ ਉਹਨਾਂ ਕੋਲ ਨਹੀਂ ਹੋ ਰਿਹਾ, ਜਿਹਦੇ ਕਰਕੇ ਉਹ ਗੁੰਡਾਗਰਦੀ ਤੇ ਉਤਰ ਆਏ ਨੇ।
ਤੁਹਾਡੇ ਕਿਹੜੇ ਕਿਹੜੇ ਮੇਨ ਇਸ਼ੂਜ਼ ਨੇ ਜਿਹੜੇ ਸੋਲਵ ਹੋਣ ਦੀ ਜ਼ਰੂਰਤ ਹੈ ਤੁਹਾਡੇ ਵਾਰਡ ਦੇ ਵਿੱਚ?
I think ਮੇਰੀ ਵਾਰਡ ਦੇ ਵਿੱਚ ਕਾਫੀ ਜ਼ਿਆਦਾ ਇਸ਼ੂ ਜਿਹੜਾ ਨਾ ਉਹ ਇਹ ਹੈ ਕਿ non availability of previous councillors ਰਹੀ ਹੈ, ਜਿਹਦੇ ਕਰਕੇ ਲੋਕਾਂ ਨੂੰ ਇਹੀ ਨਹੀਂ ਪਤਾ ਸੀਗਾ ਕਿ ਅਸੀਂ ਕਿੱਥੇ ਜਾ ਕੇ ਕੰਮ ਕਰਵਾਈਏ, ਕਿਹਦੇ ਕੋਲੋਂ ਮੋਹਰਾਂ ਲਗਵਾਈਏ, ਤੇ ਉਹਦੇ ਕਰਕੇ ਸੀਵਰੇਜ, ਲਾਈਟ, ਤੁਹਾਨੂੰ ਪਤਾ ਹੀ ਹੈ, ਨਾਰਮਲ ਬੇਸਿਕ ਨੈਸੈਸਿਟੀਜ਼ ਨੇ ਹਰ ਘਰ ਦੀਆਂ, ਉਹ ਨਹੀਂ ਪੂਰੀਆਂ ਹੋ ਰਹੀਆਂ ਨੇ।
ਜਿਸ ਤਰ੍ਹਾਂ ਔਜਲਾ ਸਾਹਿਬ ਕਹਿ ਰਹੇ ਸੀ ਇੱਕ ਤੇ ਕਿਤੇ ਗਿਆਰਾਂ ਹੋਣਗੇ ਔਰ ਬਾਪ ਤੇ ਬੇਟੀ ਦਾ ਜੋੜੀ ਤੇ ਵੈਸੇ ਹੀ ਬੜੀ ਅ, ਕਹਿੰਦੇ ਨੇ ਕਿ ਵਧੀਆ ਰਹਿੰਦੀ ਹੈ, ਕਿਸ ਤਰ੍ਹਾਂ ਫਿਰ ਦੋਨੋਂ ਆਪਸ ਵਿੱਚ ਤਾਲਮੇਲ ਕੀਤਾ ਜਾਏਗਾ ਤੁਹਾਡਾ?
I think ਮੇਰੇ ਵੱਲੋਂ ਨਿਊ ਕ੍ਰੀਏਟਿਵ ਆਈਡੀਆਜ਼ ਤੇ ਇੱਥੋਂ ਐਕਸਪੀਰੀਅੰਸਡ ਆਈਡੀਆਜ਼ ਜਿਹੜੇ ਨੇ ਉਹਨਾਂ ਦਾ ਮੇਲ ਹੋਏਗਾ ਤੇ ਇੱਕ ਵਧੀਆ you know illusion ਮਿਲੇਗੀ ਤੁਹਾਨੂੰ, ਇੱਕ ਵਧੀਆ ਤੁਹਾਨੂੰ ਅ, ਕੀ ਕਹਿੰਦੇ ਆ ਮੇਲ ਜੋਲ ਦਾ ਜਿਹੜਾ ਤਰੀਕਾ ਹੈ ਉਹਨੂੰ ਯੂਜ਼ ਕਰਕੇ ਅਸੀਂ ਵਧੀਆ ਸੋਲਿਊਸ਼ਨ ਦਵਾਂਗੇ ਤਾਂ ਕਿ ਸਾਰਿਆਂ ਦਾ ਭਲਾ ਹੋਵੇ।
ਬਿਲਕੁਲ। ਲੱਕੀ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਐਕਸਪੀਰੀਅੰਸ ਤੁਹਾਡਾ, ਯੰਗਸਟਰ ਤੁਹਾਡੇ ਨਾਲ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਹੁਣ ਸਮਾਂ ਜਿਹੜਾ ਬਹੁਤ ਤਬਦੀਲੀ ਖਾ ਰਿਹਾ, ਨੌਜਵਾਨ ਬੱਚਿਆਂ ਨੂੰ ਅੱਗੇ ਆਉਣਾ ਚਾਹੀਦਾ। ਸੋ ਇਸ ਕਰਕੇ ਇਹ ਬੱਚਾ ਵੀ ਚਾਹੁੰਦਾ ਸੀ ਕਿ ਮੇਰੇ ਨਾਲ ਰੋਜ਼ ਰਾਬਤੇ 'ਚ ਰਹਿੰਦਾ ਸੀ ਤੇ ਵੇਂਹਦਾ ਕਿਹੜੀਆਂ ਮੁਸ਼ਕਲਾਂ ਨੇ ਸਿਸਟਮ ਨੂੰ ਚੇਂਜ ਕਰਨ ਵਾਲੀਆਂ, ਜਿਹੜਾ ਹੁਣ ਸਿਸਟਮ ਨਹੀਂ ਚੇਂਜ ਕਰ ਪਿਆ। ਜਦੋਂ ਯੂਥ ਅੱਗੇ ਆਏਗਾ, ਸਾਰਾ ਕੁਝ ਚੇਂਜ ਹੋਏਗਾ।
ਤੁਹਾਡੇ ਮੁਤਾਬਕ ਕੀ ਚੇਂਜਸ ਚਾਹੀਦੀਆਂ ਨੇ ਹੁਣ ਐਸ ਪ੍ਰੈਜ਼ੈਂਟ?
ਤੁਸੀਂ ਸਮਾਜ 'ਚ ਵੇਖ ਰਹੇ ਹੋ ਕਰਪਸ਼ਨ ਕਿਸ ਹੱਦ ਤੇ ਆ।
ਲਾਅ ਐਂਡ ਆਰਡਰ ਦੀ ਗੱਲ ਹੋ ਰਹੀ, ਲਾਅ ਐਂਡ ਆਰਡਰ ਕਿੱਥੇ ਹੈ? ਤੁਸੀਂ ਸੇਫ ਰਾਤ ਨੂੰ ਨਿਕਲ ਨਹੀਂ ਸਕਦੇ ਕਿਤੇ। ਦੱਸੋ ਨਾ, ਸਮਾਜ ਕੇ ਰਾਤ ਨੂੰ ਦਸ ਵਜੇ ਤੋਂ ਬਾਅਦ ਭੈਣ ਆ ਭੈਣ ਤਾਂ ਛੱਡੋ, ਲੇਡੀਜ਼ ਛੱਡੋ, ਬੰਦਾ ਨਹੀਂ ਨਿਕਲ ਸਕਦਾ ਜੋ ਹਾਲਾਤ ਕ੍ਰੀਏਟ ਹੋ ਗਏ।
ਤੁਸੀਂ ਕਰਪਸ਼ਨ ਦੀ ਗੱਲ ਕਰਦੇ ਪਏ, ਪੰਜਾਬ ਸਰਕਾਰ ਕਹਿੰਦੀ ਕਰਪਸ਼ਨ ਫ੍ਰੀ ਕਰਤੀ ਸਾਰਾ ਕੁਝ, ਕਰਪਸ਼ਨ ਬਹੁਤ ਘਟਾਤੀ ਅਸੀਂ।
ਸਰ, ਤੁਸੀਂ ਮੇਰੇ ਮੂੰਹੋਂ ਕੋ ਸੁਣਦੇ? ਤੁਸੀਂ ਦੱਸੋ ਕਰਪਸ਼ਨ ਹਟੀ ਕਿ ਨਹੀਂ ਹਟੀ? ਮੈਨੂੰ ਪਹਿਲਾਂ ਤੁਸੀਂ ਜਵਾਬ ਦਿਓ, ਤੁਸੀਂ ਪ੍ਰੈਸ ਵਾਲੇ ਵੀਰ ਹੋ, ਮੈਂ ਤੁਹਾਨੂੰ ਸਵਾਲ ਕਰਦਾ, ਕਰਪਸ਼ਨ ਅੱਗੇ ਨਾਲੋਂ ਵਧੀਆ ਘਟੀ? ਮੈਨੂੰ ਇਹਦਾ ਜਵਾਬ ਦਿਓ ਤੁਸੀਂ, ਅੱਗੇ ਨਾਲੋਂ ਵਧੀਆ ਘਟੀ?
ਨਹੀਂ, ਤੁਹਾਡੇ ਮੁਤਾਬਕ ਅਸੀਂ, ਸਾਨੂੰ ਤਾਂ ਪਤਾ ਹੀ ਹੈ ਜੀ ਜੋ
ਹਾਂ, ਤੇ ਫਿਰ ਆਪੇ ਆਪ- ਉਹਦਾ ਜਵਾਬ ਤੁਸੀਂ ਆਪੇ ਹੀ ਦੇਤਾ ਕਿ ਹੈ ਹੀ ਆਇਆ, ਇਹਦਾ ਮਤਲਬ ਕਰਪਸ਼ਨ ਹੈ ਬਸ।
ਤੇ ਕਿ ਲੱਗਦਾ ਕਿ ਅਹ, ਕਿੰਨੀ ਤੁਹਾਡੀ ਸਭ ਨਾਲੋਂ ਵੱਡੀ ਵਾਰਡ ਤੁਹਾਡੀ ਸੀਗੀ, ਕਿਸ ਤਰ੍ਹਾਂ ਸਮਝਦੇ ਹੋ ਇਹਨਾਂ ਨੂੰ?
ਵੇਖੋ, ਇੱਥੇ ਬਹੁਤ ਜ਼ਿਆਦਾ ਡਿਫਰੈਂਸਿਸ ਆ। ਵੇਖੋ, ਨੌਂ ਨੰਬਰ ਵਾਰਡ ਸਾਢੇ ਪੰਦਰਾਂ ਹਜ਼ਾਰ ਦੀ ਆ, ਮੇਰੇ ਵਾਲੀ ਸਾਢੇ ਛਿਆਨਵੇਂ ਸੌ ਦੀ ਆ, ਤੇ ਵੇਖੋ ਨਾਲ ਦੀ ਅੱਠ ਨੰਬਰ ਵਾਰਡ ਸਿਰਫ ਬਵੰਜਾ ਸੌ ਦੀ ਆ। ਸਰਕਾਰ ਨੇ ਵੇਖੋ ਕਿੱਡਾ ਗਲਤ ਕੰਮ ਕੀਤਾ, ਬੈਲੈਂਸ ਹੀ ਹੈ ਨਹੀਂਗਾ। ਮੰਨ ਲਓ ਕਾਉਂਸਲਰ ਇੱਕ ਨੇ ਪੈਸੇ ਲੈਣੇ ਆ, ਉਹਨੂੰ ਇੱਕ ਵਾਰਡ ਵਾਲੇ ਬਵੰਜਾ ਸੌ ਵਾਲੇ ਨੂੰ ਉਹਨੇ ਮਿਲਦੇ ਆ ਤੇ ਪੰਦਰਾਂ ਹਜ਼ਾਰ ਵਾਲੇ ਨੂੰ ਉਹਨੇ ਮਿਲਦੇ, ਛਿਆਨਵੇਂ ਸੌ ਵਾਲੇ ਨੂੰ ਮਿਲਦੇ। ਕਿੰਨਾ ਇੰਬੈਲੈਂਸ ਕੀਤਾ, ਕਿੰਨਾ ਇਹਨਾਂ ਗਲਤ ਤਰੀਕੇ ਨਾਲ ਪਹਿਲਾਂ ਵਾਰਡ ਬੰਦੀ ਕੀਤੀ ਹੈ।
ਹੂੰ, ਬਿਲਕੁਲ ਬਿਲਕੁਲ। ਸੋ ਤੁਸੀਂ ਦੇਖ ਸਕਦੇ ਹੋ ਕਿ ਹੁਣ ਜਿਹੜਾ ਹੈ ਲਗਾਤਾਰ ਹੀ ਪ੍ਰਚਾਰ ਜਿਹੜਾ ਹੈ ਉਹ ਜ਼ਰੂਰ ਕੀਤਾ ਜਾ ਰਿਹਾ ਔਰ ਲਗਾਤਾਰ ਹੀ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਜੋ ਅ, ਦੋਨਾਂ ਜਣਾਂ ਵੱਲੋਂ ਮਿਲ ਕੇ ਜਿਹੜੀ ਹੈ ਜ਼ਰੂਰ ਆਪਣੀ ਵਾਰਡ ਨੂੰ ਜਿਹੜਾ ਹੈ ਉਹ ਠੀਕ ਕੀਤਾ ਜਾਵੇਗਾ, ਤਾਂ ਜੋ ਕਿ ਪੰਜਾਬ ਨੂੰ ਜਿਹੜਾ ਹੈ ਔਰ ਖਾਸ ਤੌਰ ਤੇ ਅੰਮ੍ਰਿਤਸਰ ਨੂੰ ਵਧੀਆ ਜਿਹੜਾ ਹੈ ਰੂਪਰੇਖਾ ਦੇ ਵਿੱਚ ਲਿਆਂਦਾ ਜਾ ਸਕੇ। ਲੇਕਿਨ ਕਰਪਸ਼ਨ ਨੂੰ ਲੈ ਕੇ ਲਗਾਤਾਰ ਕਿਹਾ ਜਾ ਕਰਪਸ਼ਨ ਜਿਹੜੀ ਹੈ ਉਹ ਵੀ ਫ੍ਰੀ ਕੀਤੀ ਜਾਵੇਗੀ, ਤਾਂ ਜੋ ਕਿ ਪ- ਅੰਮ੍ਰਿਤਸਰ ਨੂੰ ਜਿਹੜਾ ਹੈ ਉਹ ਵਧੀਆ ਢੰਗ ਨਾਲ ਜਿਹੜਾ ਹੈ ਉਹ ਗਾਂਹ ਨੂੰ ਲੈ ਕੇ ਜਾਇਆ ਜਾ ਸਕੇ। ਕੈਮਰਾ ਪਰਸਨ ਵੰਚਨਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।